ਮੈਂ ਕਿਹਾ ਮੈਂ ਹੁਣ ਕਾਲੀ ਗੱਡੀ
ਲਿਆ ਆ ਮੁੰਡਿਆ, ਖੋਲ ਜਲਦੀ, ਹੋ ਜਾ ਹੁਣ।
ਮੇਰੇ ਕੋਲੇ ਆ ਗੋਡੀ ਨਹੀਂ ਕੀਤਾ ਹੁਣ ਯਾਰ।
ਇਹ ਉਹਨਾਂ ਦੇ ਕੀ ਕਰਾਉਣਾ? ਹੈਲੋ ਹੈਲੋ, ਠੀਕ ਆ। ਮਾਰੀ ਮਾਰੀ ਮਾਰੀ, ਉਹ ਮਾਰਨੀ ਸਿੱਧੀ
ਇਹ ਲਾਈਨ ਵਿੱਚ ਲਾਇਆ ਨਾਲ ਵਾਲੀ।
Thank you. ਇੱਕ ਮਿੰਟ, ਇੱਕ ਮਿੰਟ, ਸਾਰੇ ਮਿੰਟ ਲੱਗ ਗਿਆ, ਲੱਗਿਆ ਮਿੰਟ ਹੋ ਗਿਆ ਆਪਣਾ।
ਪਹਿਲਾਂ ਵੀ ਤਰੱਕੀਆਂ ਤੁਹਾਡੀ ਦਿੱਤੀ ਹੋਈਆਂ ਨੇ ਜੀ, ਤੁਹਾਡੀ ਸਰਕਾਰ ਦੀ।
ਜਲਦੀ ਨਿਕਲ ਜਾਣਾ। ਪਹਿਲਾਂ ਪੰਜਾਹ ਪਰਸੈਂਟ, ਫਿਰ ਪਝੱਤਰ ਪਰਸੈਂਟ ਸਾਨੂੰ ਆ ਗਿਆ ਸੀ, ਵਧਾ ਕੇ ਲਾ ਦਾਂਗੇ। ਅੱਗੇ ਵੀ ਦਿੱਤੀਆਂ ਨੇ ਸੁਖਬੀਰ ਜੀ ਨੇ ਤੁਹਾਨੂੰ, ਹੁਣ ਕਿੰਨੀਆਂ ਦਿੱਤੀਆਂ?
ਪਹਿਲਾਂ ਵੀ ਤਾਂ ਅਕਾਲੀ ਦਲ ਨੇ ਦਿੱਤੀਆਂ ਦਿੱਤੀਆਂ। ਮੁਲਾਕਾਤ ਕਰਨ ਦਿੱਤੀ ਯਾਰੀ ਉਹ ਯਾਰ ਇੱਕ ਮਿੰਟ ਤੈਨੂੰ ਇਹਨਾਂ ਵੀ ਲੈਣੀਆਂ ਫੋਟੋ, ਫਿਰ ਤੁਸੀਂ ਵਿੱਚ ਆਏ ਹੋ, ਤੁਹਾਨੂੰ ਕਿੰਨੀਆਂ ਫੋਟੋ ਲੈਣੀਆਂ ਤੁਹਾਡੀਆਂ, ਤੁਸੀਂ ਵਿੱਚ ਕਿਉਂ ਅੜਦੇ ਹੋ? ਨਹੀਂ ਯਾਰ, ਫਿਰ ਵੀ ਉਹ ਆਇਆ ਅਸੀਂ ਵੀਰੇ ਕਹਿ ਤਾਂ ਦਿੱਤਾ ਵੀ ਭਾਈ ਦੋ ਮਿੰਟ ਖੜ੍ਹ ਜਾਓ।
ਠੀਕ ਹੈ ਜੀ, ਆ ਜਾ ਵੀਰੇ, ਆ ਜਾ ਸਮਝੌਤਾ, ਆ ਜਾ ਦੋ ਮਿੰਟ। ਹਾਂਜੀ ਹਾਂਜੀ, ਆ ਜਾ ਸਮਝੌਤਾ।
ਸਮੁੱਚਾ ਘਟਨਾਕ੍ਰਮ ਹੈ, ਕੀ ਕਹਿਣਾ ਚਾਹੋਗੇ?
ਬੜੀ ਦੁੱਖ ਅ, ਲੱਗ ਰਿਹਾ ਕਿ ਸਰਕਾਰ ਜਿਹੜੀ ਹੈਗੀ ਹੈ ਬਿਲਕੁਲ ਹੀ ਗਲਤ ਨੀਤੀ ਤੇ ਚੱਲੀ ਹੋਈ ਹੈ। ਪੰਜਾਬ ਸਰਕਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਤਿੰਨ ਮਿਨਿਸਟਰ ਅੱਜ ਜਿਹੜੇ ਕਿ ਮਿਲਣ ਆਏ ਸੀਗੇ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ।
ਉਹ ਅੱਗੇ ਪਰਲੇ ਪਾਸੇ ਨੇੜੇ।
ਯਾਰ ਭੈਣ ਚੋ ਡੰਗਰਾਂ। ਅਸੀਂ ਤਾਂ ਤਿੰਨ ਸਾਬਕਾ ਮੰਤਰੀ ਮਲੂਕਾ ਸਾਹਿਬ, ਮੈਂ ਇਹਨਾਂ ਨੇ ਮਿਲਣਾ ਮੰਤਰੀ ਸਾਹਿਬ ਨਹੀਂ ਕੋਈ ਜਾਣੂਗਾ।
ਗਾਣਾ ਬਣੀ ਦਾ ਹੁੰਦਾ।
ਤਿੰਨ ਆਮ ਆਦਮੀ ਹੈ।
ਠੀਕ ਹੈ, ਫਿਰ ਨੀਚੇ ਕਰ ਲਓ। ਆਮ ਆਦਮੀ ਦੀ ਸਰਕਾਰ ਨਹੀਂ, ਇਹ ਆਮ ਆਦਮੀ ਹੈ।
ਰਜਿਸਟਰ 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 ਤੇ ਹਾਜ਼ਰੀ ਪਾ ਕੇ ਤੇ ਉਹ ਖੜੇ ਕਰਕੇ ਭਾਵੇਂ ਮੁਲਾਕਾਤ ਕਰਾ ਦਿਓ ਸਾਡੀ ਉਹ।
ਹਾਂ, ਭਾਵੇਂ ਜੰਗਲੇ ਚੋਂ ਕਰਾ ਦਿਓ, ਸਾਨੂੰ ਤੁਹਾਡੇ ਰੂਲ ਨਹੀਂ ਭੰਨਣ ਆਏ।
ਥੱਲੇ ਕਰੀ ਦਸ ਮਿੰਟ ਦੇ ਦੇ।
ਅੱਛਾ ਅੱਛਾ।
ਕੋਈ ਨਹੀਂ, ਜਬ ਨਹੀਂ।
ਆ ਸ਼ਾਰਟ
ਥੋੜਾ ਦੇ ਵੀਰੇ ਸਾਈਡ ਦੇ, ਰਾਹੁਲ ਥੋੜਾ ਸਾਈਡ ਦੇ ਦੇ। ਤਸਵੀਰਾਂ ਦਿਖਾ ਦਵਾਂ। ਅਹ ਜਿਹੜੇ ਸੀਨੀਅਰ ਲੀਡਰ ਨੇ ਅਹ ਸ਼੍ਰੋਮਣੀ ਅਕਾਲੀ ਦਲ ਦੇ, ਇਸ ਟਾਈਮ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਪਹੁੰਚੇ ਨੇ ਸਾਡੇ ਨਾਲ।
ਮਿਲ ਰਹੇ ਸੀ, ਕਿੱਦਾਂ ਦਾ ਹੁਣ ਇੱਥੇ ਤੁਹਾਨੂੰ ਬਾਹਰ ਰੋਕਿਆ ਗਿਆ?
ਦੇਖੋ, ਮੈਂ ਇੱਕ ਸਮੇਂ ਨਾਲ ਪਹਿਲੀ ਤਾਂ ਗੱਲ ਕਾਨੂੰਨ ਇਹ ਕਹਿੰਦਾ ਹੈ ਕਿ ਜਿਹਦੇ ਜਿੰਨਾ ਚਿਰ ਦੋਸ਼ ਆਇਦ ਨਹੀਂ ਹੁੰਦੇ, ਉਹਨੂੰ ਦੋਸ਼ੀ ਹੀ ਨਹੀਂ ਕਿਹਾ ਜਾ ਸਕਦਾ। He has been arrested ਇੱਕ ਕੇਸ ਦੇ ਚ ਦੋਸ਼ ਲਾ ਕੇ, ਉਹ ਦੋਸ਼ ਹਲੇ ਕਿਤੇ ਸਾਬਤ ਨਹੀਂ ਹੋਏ। ਇਹ ਪੁਲਿਸ ਦੀ ਕਹਾਣੀ ਹੈ ਤੇ ਹਰ ਜਿਹੜਾ ਵੀ ਬੰਦਾ ਹਿਰਾਸਤ 'ਚ ਹੈ, ਉਹਨੂੰ ਮਿਲਣ ਦਾ ਲੋਕਾਂ ਨੂੰ ਹੱਕ ਆ। ਸਾਡਾ ਉਹ ਕਲੀਗ ਆ, ਸਾਡਾ ਸਾਥੀ ਆ, ਸਾਡੇ ਪਰਿਵਾਰ ਦੇ ਉਹਨਾਂ ਦੇ ਪਰਿਵਾਰ ਨਾਲ ਪਿਛਲੇ ਪੰਜਾਹ ਸਾਲ ਦੇ ਸੰਬੰਧ ਆ ਸਰਦਾਰ ਸੁਰਜੀਤ ਸਿੰਘ ਮਜੀਠੀਆ ਵੇਲੇ ਦੇ। ਅਸੀਂ ਮਿਲਣ ਆਏ ਸੀ ਤਾਂ ਬੜੀ ਹੈਰਾਨੀ ਹੋਈ ਕਿ ਗੇਟ ਰੁਕਿਆ ਹੋਇਆ। ਮੈਂ ਤਾਂ ਪਹਿਲੀ ਵਾਰ ਅੱਗੇ ਦੇਖਿਆ ਜੇਲ੍ਹ ਵਿੱਚ ਬਤੌਰ ਮੰਤਰੀ ਵੀ ਇੰਸਪੈਕਸ਼ਨ ਲਈ ਗਏ ਆ, ਬਤੌਰ ਆਪੋਜੀਸ਼ਨ ਦੇ ਵੀ ਗਏ ਆ। ਜੇਲ੍ਹ ਦੇ ਗੇਟ ਦੇ ਬਾਹਰ ਤਾਂ ਜ਼ਰੂਰ ਤਾਲਾ ਲੱਗਿਆ ਹੁੰਦਾ, ਆਹ ਜੇਲ੍ਹ ਦੇ ਐਂਟਰੀ ਦੇ ਹੀ ਤਾਲਾ ਲੱਗਿਆ ਪਹਿਲੀ ਵਾਰ। ਤੇ ਸਮਝਦਾ ਮੈਂ ਤਾਂ ਕਿ ਇਹ ਕਾਨੂੰਨ ਇਸ ਰਾਜ ਵਿੱਚ ਕੋਈ ਕਾਨੂੰਨ ਦੀ ਨਾ ਥਾਂ ਹੈ ਨਹੀਂ, ਨਾ ਕਾਨੂੰਨ ਦਾ ਕੋਈ ਜਾਣਦੇ, ਨਾ ਕਾਨੂੰਨ ਦਾ ਕੋਈ ਨਾਂ ਹੈ।
ਸਰਕਾਰ ਪਹਿਲਾਂ ਹੀ ਪ੍ਰਪੇਅਰ ਲੱਗਦੀ ਹੈ, ਪੁਲਿਸ ਫੋਰਸ ਕਾਫੀ ਲਾ ਰੱਖੀ ਗੇਟ ਤੇ।
ਦੇਖੋ, ਸਰਕਾਰ ਸਰਕਾਰ ਤਾਂ ਪ੍ਰਪੇਡ ਕੀ ਕਹਿ ਸਕਦੇ ਆ, ਜਿਨ੍ਹਾਂ ਨੂੰ ਸਮਝ ਹੀ ਨਹੀਂ। ਮੈਂ ਤਾਂ ਇਹ ਕਹਿੰਦਾ ਕਿ ਇਹਨਾਂ ਨੂੰ ਉਹ ਕੰਮ ਸਾਂਭਦਾ ਜਿਹਦੀ ਉਹਨਾਂ ਨੂੰ ਸਮਝ ਨਹੀਂ। ਜੇ ਕਿਤੇ ਕਾਨੂੰਨ ਮਾੜਾ ਜਿਹਾ ਵੀ ਜਾਣਦੇ ਹੁੰਦੇ, ਉਹ ਕਹਿੰਦੇ ਜਿਹੜਾ ਮਰਜ਼ੀ ਆ ਕੇ ਮਿਲੋ, ਮਿੱਥੇ ਟਾਈਮ ਤੇ ਜੰਗਲੇ ਦੇ ਵਿੱਚੋਂ ਦੀ ਮਿਲਾ ਦਿਓ। ਅਸੀਂ ਤਾਂ ਨਹੀਂ ਕਹਿੰਦੇ ਕਿ ਸੁਪਰਡੈਂਟ ਦੇ ਕਮਰੇ 'ਚ ਬਿਠਾ ਕੇ ਸਾਡੀਆਂ ਗੱਲਾਂ ਕਰਾ ਦਿਓ। ਅਸੀਂ ਕਹਿੰਦੇ ਜੋ ਜੇਲ੍ਹ ਮੈਨੂਅਲ ਕਹਿੰਦਾ ਉਹਦੇ ਮੁਤਾਬਕ ਸਾਡੀ ਮੈਂ ਮੀਟਿੰਗ ਕਰਾ ਦਿਓ। ਇਹ ਉਸ ਨੂੰ ਵੀ ਤਿਆਰ ਨਹੀਂ। ਫਿਰ ਇਸ ਗੱਲ ਤੋਂ ਲੱਗਦਾ ਨਾ ਕਿ ਕੋਈ ਨਾ ਕੋਈ ਗਲਤੀ ਕਰੀ ਬੈਠੇ ਹੈ, ਜਿਹਨੂੰ ਚਾਹੁੰਦੇ ਨਹੀਂ ਕਿ ਕੋਈ ਪਬਲਿਕ 'ਚ ਆਵੇ।
ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ ਜੇ ਨਹੀਂ ਮਿਲਿਆ?
ਦੇਖੋ, ਫਿਰ ਅਸੀਂ ਕਾਨੂੰਨ ਦਾ ਦਰਬਾਰ ਅਦਾਲਤ 'ਚ ਐਪਲੀਕੇਸ਼ਨ ਦੇਵਾਂਗੇ ਜੀ, ਸਾਨੂੰ ਮਿਲਾਉਣ ਦੀ ਪਰਮਿਸ਼ਨ ਦਿੱਤੀ ਜਾਵੇ।
ਤੇ ਕੋਈ ਮੁਲਾਕਾਤ ਦਾ ਦਿਨ ਵੀ ਅਹ ਦਿਨ ਵੀ ਜਿਵੇਂ ਤੈਅ ਕੀਤਾ ਜਾਂਦਾ ਉਸ ਅਹ ਇਹ ਵੀ ਹੋ ਸਕਦਾ ਵੀ ਅੱਜ ਮੁਲਾਕਾਤ ਦਾ ਦਿਨ ਨਾ ਹੋਵੇ।
ਨਹੀਂ, ਇਹਦੇ 'ਚ ਕੋਈ ਬੈਨ ਦੇਖੋ, ਇਹ ਇਹ- ਇਹ ਸਾਰਾ ਹੈਗਾ ਲੋਕਲ ਅੰਡਰਸਟੈਂਡਿੰਗ ਹੁੰਦੀ ਹੈ। ਵਰਕਿੰਗ ਡੇ ਤੇ ਕਿਸੇ ਦਿਨ ਵੀ ਆਫਟਰ ਆਫਟਰ ਨੂੰ ਆਫਟਰ ਨੂੰ ਨਾ। ਬਾਕੀ ਜੇ ਅੱਜ ਇਹ ਕਹਿਣਗੇ ਅੱਜ ਨਾ ਉਹ ਫਲਾਣੇ ਦਿਨ ਆਓ, ਅਸੀਂ ਉਹ ਆ ਜਾਂਗੇ, ਆ ਜਾ ਕੋਈ ਆ ਜਾ।
ਦਿਨ ਦੇ ਦੇਣ ਸਾਨੂੰ ਇੱਕ ਮਿੰਟ।
ਪਿੱਛੇ ਹੋ ਜਾਓ। ਆ ਜਾਓ ਜਿਹੜੀ ਗੱਲ ਕਹੀ, ਜਿਹੜੀ ਗੱਲ ਕਹੀ ਉਹ ਆਓ ਬਾਕੀ।
ਆ ਬਾਕੀ ਸਾਰੇ ਖੜੇ।
ਰਾਹੁਲ ਹੱਥ ਆ ਰਿਹਾ ਤੇਰੇ ਯਾਰ।
ਇਹਨਾਂ ਨੂੰ ਚਲੇ ਜਾਂਦਾ ਲੜ ਕੇ ਜੀ।
ਉਹ ਖੁੱਲੇ ਹੀ ਰਹਿਣ ਦੋ ਯਾਰ।
ਦੇਖਿਓ ਜੀ, ਉਧਰ ਬਣਾ ਉਧਰ ਬਣਾਉਣਾ।
ਨਾ ਮਿਲਣ ਦੇਣਾ ਹੈਗਾ ਉਹ।
ਮੈਂ ਬੋਲਾਂ ਮੈਂ
ਕਾਨੂੰਨ
ਮੇਰੀ ਬੇਇੱਜ਼ਤੀ ਹੈ।
ਬੋਲੋ ਇੱਧਰ ਸਾਈਡ ਦਾ, ਬੋਲੋ ਇੱਧਰ ਸਾਈਡ ਦਾ।